ਓ ਹੋ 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 ਹੋ।
ਕੀ ਹੋ ਗਿਆ?
ਮੁਸਕਾਟ ਚੜਾ ਦਿੱਤੀ ਹੈ ਕੰਜਰਿਆ, ਉਰੇ ਬਾਹਰ ਬੰਨੇ ਆ।
ਕੀ ਚਾਚਾ ਜੀ, ਤੁਸੀਂ ਗਲਤ ਹੋ ਇੱਥੇ।
ਨਹੀਂ।
ਇੱਥੇ ਤੁਹਾਡਾ ਪੈਂਟ ਗਲਤ ਹੈਗਾ। ਭਾਈ ਹਾਂ, ਇਹ ਤੇਰੇ ਯਾਰ ਨੇ ਦਿੱਤਾ ਸਾਰਾ ਕੰਮ ਆਪਦੇ ਸਿਰ ਤੋਂ ਲੋਨ ਲੈ ਕੇ।
ਅੱਛਾ, ਉਹ ਤਾਂ ਜਵਾਕ ਦਾ ਉਹਦਾ ਨਹੀਂ ਪਤਾ ਕਿੱਧਰ ਗਿਆ। ਭੈਣ ਨਾ ਪਤਾ ਨਹੀਂ ਕੀ ਪ੍ਰੋਫੈਸਰ ਲਗਾ ਤੜਕੀ ਕੰਜਰ ਦਾ ਉੱਡ ਜੂ ਪਿੰਡ ਚ ਲੈ ਮਾਰ ਕੇ ਬੁੱਧੀਆਂ ਜੀਆਂ ਦੇ ਹੱਥ ਜਾ। ਕੀ ਪਤਾ ਹੀ ਨਹੀਂ ਕੀ ਕਰਦਾ ਫਿਰਦਾ ਯਾਰ। ਮੈਨੂੰ ਤਾਂ ਦਿਮਾਗ ਤੋਂ ਮੂੰਹ ਕੀ ਹੱਲ ਗਿਆ ਯਾਰ। ਇਹਨੂੰ ਕੋਈ ਗੋਗਾ ਨਹੀਂ। ਮੇਰੇ ਸਹੁਰੇ ਨੂੰ ਵੀ ਮੰਨ ਲਾ ਖੇਤ ਜਾ ਕੇ ਵੀ ਕੰਜਰ ਦਾ ਕਣਕ ਆਈ ਪਈ ਹੋਊਗੀ, ਉਹ ਕਦੋਂ ਵਢਾਉਣੀ ਹੈ, ਕਦੋਂ ਪਾਣੀ ਲਾਉਣਾ, ਨਾ ਕੋਈ ਗੋਗਾ ਨਹੀਂ। ਐ ਐ ਤੁਰਿਆ ਫਿਰੂ ਜਿਵੇਂ ਸੁਖਬੀਰ ਬਾਦਲ ਹੁੰਦਾ ਕਿਤੇ, ਐ ਤੁਰ ਗਿਆ ਕਿਤੇ, ਐ ਤੁਰ ਗਿਆ। ਲੈ ਰਹੇ ਨੇ ਬਹੁਤ ਪਏ ਆ। ਭੈਣ ਸੀਰੀ ਸੀ ਐਟਮ ਸੀ ਤਾਂ ਕੰਮ ਹੁੰਦੀ ਆ। ਐਵੇਂ ਘੁੱਟ ਪੀ ਕੇ ਭੈਣ ਸ਼ੇਰ ਬਣ ਜਾਂਦਾ। ਹੁਣ ਤਾਂ ਕਹਿੰਦਾ ਮੈਂ ਨਾਲ ਪੜਿਆ, ਹੁਣ ਵੀ ਰੁੱਤ ਕੇ ਬੈਠਾ ਪਤੰਦਰ, ਮਹੀਨਾ ਹੋ ਗਿਆ ਕੋਈ ਆਉਣ ਦਾ ਨਾਂ ਨੀ। ਇਹ ਆਪਦੀ ਆਪ ਨਹੀਂ ਆਉਂਦਾ, ਮੈਨੂੰ ਪਤਾ ਐਟਮ ਦਾ। ਜਾ ਕੇ ਹੁੱਜਾ ਮਾਰ ਕੇ ਲਿਆਉਣੀ ਪਊ। ਕੁੰਡਾ ਚੱਕ ਕੇ ਲੈ ਕੇ ਚੱਲ ਉਹਨੂੰ ਕਹਾਂਗੇ, ਨਹੀਂ ਤਾਂ ਪੈਸੇ ਸਿੱਟ ਤੇ ਨਹੀਂ ਨਾਲ ਤੁਰ, ਬਾਂਹ ਨੂੰ ਪੱਟ ਦੇ ਕੇ ਲਿਆਵਾਂਗੇ। ਐ ਨੀ ਲੋਟ ਆਉਂਦਾ। ਤਪਾ ਦੇ ਇਹਨਾਂ ਦੋਨਾਂ ਨੇ ਕੰਜਰ ਨੇ, ਪਤਾ ਨਹੀਂ ਕਿੱਥੋਂ ਵੱਜ ਪੈ ਗਏ ਨੇ। ਮਿਲੇ ਜਾਂ ਕਿੱਥੇ ਆ ਐ ਨਹੀਂ ਪਤਾ ਮੈਨੂੰ ਤਾਂ। ਮੈਂ ਤਾਂ ਅਜੇ ਤੱਕ ਇਹ ਟੈਨਸ਼ਨ 'ਚ ਹੀ ਤੁਰਿਆ ਫਿਰਦਾ ਵੀ ਕੀ ਹੈ ਇਹ ਮੇਰੇ ਆ ਨਮੂਨੇ ਕਿ ਮਤਲਬ ਵੀ ਪਰਮਾਤਮਾ ਨੇ ਬਣਾ ਕੇ ਐ ਤੋਰਿਆ ਇਹਨਾਂ ਨੂੰ ਵੀ ਐਂ ਤੁਰੇ ਫਿਰੋ ਜੁੱਕ ਤੇ। ਜੇਕਰ ਮੈਨੂੰ ਤੂੰ ਉਹ ਬੰਦਾ ਦਾ ਐਟਮ ਤਾਂ ਲਿਆ ਦੇ, ਐਟਮ ਤਾਂ ਮੈਂ ਲੈ ਲਾਂ ਕੰਮ। ਮੈਂ ਜੋ 10,000 ਰੁਪਈਆ ਦੇ ਕੇ ਗੰਜਾ ਤੈਨੂੰ ਮੈਂ ਮੇਰੇ ਸਾਲੇ ਨੂੰ ਮੇਰੇ ਨੂੰ ਆਉਣ ਦੇ ਸਹੀ ਫਿਰ। ਚੱਲ ਚੱਲ ਸੀਰੀ ਕੁੜੀ ਚੱਲ, ਉਹਦੇ ਤੱਕ ਤਾਂ ਨਹੀਂ ਪੈਂਦੀ ਹੁਣ ਚ। ਉਹਦਾ ਕੀ ਪਤਾ ਕਿੱਧਰ ਨਿਕਲਿਆ ਹੋਊ, ਗਲੀਆਂ 'ਚ ਫਿਰਦਾ ਹੋਊ, ਭੌਂਕਦਾ। ਮੈਂ ਆਪਾਂ ਨੂੰ ਕੀ ਲੋੜ ਹੈ, ਆਪਾਂ ਤਾਂ ਸੀਰੀ ਕੋਲ ਚੱਲ, ਉਹਦੀ ਬਾਂਹ ਫੜ, ਉਹਨੂੰ ਦੇ ਬਾਂਹ ਨੂੰ ਬਾਟ ਤੇ ਚੱਕ ਕਰੂੰਗਾ ਜਦੋਂ ਦੇ ਤਾਂ ਮੋਟਰ ਚ ਫਿਰ ਤੇ ਜਾਊਗਾ। ਨਹੀਂ ਚੱਲ ਇਹਦੀ ਚੱਲ ਖੇਤ, ਇਹਨੂੰ ਤਾਂ ਨਹੀਂ ਪੈਸੇ ਸਿੱਟੂਣੀ ਅੱਜ ਵਕਤ ਹੀ ਜੱਟ। ਉਹ ਜਾ ਕੇ ਘਰੇ ਬਹਿ ਜੂਗਾ, ਪਤਾ ਨਹੀਂ ਕੀ ਇਹਦੇ ਘਰੇ ਆਂਡੇ ਧਰੇ ਆ, ਇਹ ਜਾ ਕੇ ਸੇਵਾ ਤੇ ਬੈਠਾ। ਤੇ ਭੈਣ ਨਾ ਬੰਦਾ ਉੱਥੇ ਜਾ ਕੇ ਐਵੇਂ ਉਸ ਨਾ ਯਾਰ ਬੰਦਾ ਵੀ ਤੈਨੂੰ ਤਾਂ ਮਤਲਬ ਇਹ ਘਰਾਂ ਨੀ ਰਹਿੰਦੀ ਭੈਣ ਦੀ ਐਟਮ ਦੀ। ਉੱਥੇ ਬੈਠੋ ਤੇ।
ਅੱਧਾ ਪਤਾ ਨਹੀਂ ਕੀ ਹੈ। ਚੱਲ ਇਹਦੀ ਮਾਂ ਕੋਲੇ ਚੱਲ, ਆਪਣੀ ਭਰਜਾਈ ਕੋਲੇ ਆਖਾਂਗੇ ਵੀ ਤੂੰ ਨੀ ਬੈਠੀ ਇੱਥੇ ਪੱਦ ਸਗਾਈ ਜਾਂਦੀ ਹੈ ਤੇ ਮੈਂ ਉੱਥੇ ਖੇਤ ਕੰਮ ਲੈਣਾ, ਮੇਰੇ ਕੋਲ ਕਿੱਥੋਂ ਆਵੇ? ਤੇ ਕੋਠੜੀ ਚੋਂ ਨਿਕਲੇ ਤਾਂ ਤੇਰੀ ਬੰਦ ਕੋਠੜੀ ਚੋਂ। ਚੱਲ ਨਾਲੇ ਅੱਖ ਤੱਤੀ ਕਰਾਂਗੇ। ਚੱਲ ਭਰਜਾਈ ਨੂੰ ਲੈਨੇ ਪੰਗਾ। ਚੱਲ ਹੁਣ ਆਪਾਂ ਟਾਈਮ ਨਾ ਲਾ ਲੈ, ਚੱਲ ਮੇਰੇ ਕੋਲੇ, ਜੱਗੀ ਕੋਲੇ ਚੱਲ ਪਹਿਲਾਂ, ਫਿਰ ਉਹਦੀ ਮਾਂ ਨੂੰ ਆਖਾਂਗੇ ਵੀ ਭਰਜਾਈ ਦੱਸ ਕੀ ਕਰਾਂ ਮੈਂ ਹੁਣ ਇਹਦਾ। ਚੱਲੋ ਕੇ ਖੜੂ। ਚੱਲ ਪੈ, ਚੱਲ ਪੈ, ਚੱਲ ਪੈ। ਚੱਲ ਹੁਣ ਆਪਾਂ ਮੰਨ ਲਾ ਨਹੀਂ, ਉਹ ਕਰਾਂਗੇ ਪੈਸੇ ਛੱਟ ਜਾ। ਐ ਨਹੀਂ ਪਿਆਰ ਨਾਲ ਲੋਟ ਆਉਂਦੇ। ਮੈਂ ਦੇਖ ਲਿਆ ਐਟਮ ਕੀ ਹੋਈ ਇਹ, ਪਿਆਰ ਨਾਲ ਤਾਂ ਜਿੰਨਾ ਮਰਜ਼ੀ ਨੂੰ ਮੱਥੇ ਹੀ ਮਾਰ ਲਾ, ਇਹਦਾ ਮਤਲਬ ਫਾਇਦਾ ਨਹੀਂ ਕੋਈ ਟਾਈਮ ਬਰਬਾਦ ਕਰੇ ਇਸ ਤਰ੍ਹਾਂ ਜਾ ਕੇ ਨਾ ਸਾਡਾ ਚੱਲ ਪਿਆ। ਬੱਚੇ ਨਾ ਕੋਈ ਜਿਹੜੇ ਹੈਗੇ ਆ ਦੋ ਠੀਕਰੇ ਕਤੂਰੇ ਲੈ ਜਾਣ ਚੱਕ ਕੇ ਬੀਜ, ਭੈਣ ਦੇ ਤਾਂ ਵੀ ਚੜ ਜਾਂਦੇ ਮੇਰੇ ਸਾਰੇ ਸ਼ਹਿਰ ਹੀ ਬੜੇ ਹਾਂ।
ਉਹ ਜੱਗੀ, ਉਹ ਜੱਗੀ।
ਕਿਹੜਾ ਹੈ?
ਕੰਜਦਾ?
ਕਿਹੜਾ ਹੈ?
ਆਵਾਜ਼ ਹੀ ਨਹੀਂ ਸੁਣਦੀ ਕਰਦੀ। ਓ ਹੋ ਹੋ, ਡਿੱਗ ਪਈ, ਕਿੰਨਾ ਮਿੱਟੀ ਮਿੱਟ ਚੜਾ ਛੱਡਿਆ ਓਏ।
ਕਿਹੜਾ ਆ ਗਿਆ ਓਏ?
ਉਹ ਕਿੱਥੇ ਜੇ ਬੈਠਾ ਹੈ? ਉਹ ਕਿੱਥੇ ਜੇ ਬੈਠਾ ਹੈ?
ਇੱਧਰ ਆ, ਮੈਂ ਤਾਂ ਇੱਧਰ ਆ ਸੀ, ਆ ਸੀ ਇੱਧਰ।
ਇੱਧਰ। ਉਹ ਬੈਠਾ ਕੰਜਰ ਦਾ, ਮੈਂ ਭੱਲੀ ਇਹਨਾਂ ਤੇ।
ਇੱਥੇ ਤਾਂ ਠੰਡਾ ਕਮਰਾ ਹੈ ਤਾਂ।
ਕਿੱਧਰ ਗਿਆ ਜੱਗੀ? ਕਿੱਧਰ ਗਿਆ ਜੱਗੀ? ਜੱਗੀ ਨਹੀਂ ਸੁਣਦਾ ਭਾਣ। ਇੱਥੋਂ ਐਂ ਲੱਭ ਕੇ ਤੇ।
ਆਪਾਂ ਤਾਂ ਯਾਰ ਆਪਾਂ ਤਾਂ ਭਰਾਵਾ ਰੁੱਸੇ ਹੋਏ ਆਂਗੇ।
ਓਹੋ ਜੱਗੀ ਸਿਆਂ, ਇਹ ਆ ਕੰਜਰ ਦਾ ਗਾਹਾਂ ਬੜਿਆ ਬੈਠਾ ਓਏ। ਓ ਹੋ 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 ਹੋ, ਮੁਸਕਾਟ ਚੜਾ ਛੱਡੀ ਐ ਕੰਜਰ।
ਕੀ ਹੋ ਗਿਆ?
ਆ ਜਾ ਉਰੇ ਬਾਹਰ ਬੰਨੇ ਆ।
ਕੀ ਹੋ ਗਿਆ?
ਓਏ ਆ ਜਾ ਉਰੇ ਬੰਨੇ ਆ ਕੰਜਰ, ਆ ਜਾ, ਆ ਜਾ ਉਰੇ ਤਾਂ ਆਹ ਗੱਲ ਤਾਂ ਸੁਣਾ, ਚਲਾ ਆ ਜਾ।
ਕੀ ਆ ਯਾਰ?
ਆ ਵਿੱਚ ਲੋਹੇ ਦੇ ਵੱਜਾਂਗੇ, ਇੱਥੇ ਬੰਨੇ ਉਰੇ ਖੁੱਲੀ ਥਾਂ 'ਚ।
ਆਉਣਾ ਬੀਬੀ, ਮੈਂ ਇੱਥੇ ਹੀ ਆਉਣਾ ਪੈਂਦੇ ਸੀ ਤਾਂ ਯਾਰ 10 ਮਿੰਟ ਮੈਂ ਤਾਂ।
ਆ ਜਾ ਉਰੇ ਬਹਿ ਜਾ ਇੱਥੇ ਕਰ।
ਉਹ ਇੱਧਰ ਆ ਜਾ, ਮੈਂ ਤਾਂ ਮਿੱਟੀ ਛੱਡਦਾਗਾ।
ਆ ਜਾ ਉਰੇ, ਗੱਲ ਤਾਂ ਸੁਣ ਲੈ ਫਿਰ।
ਬੰਦਾ ਘਰ ਹੀ ਆ ਗਿਆ, ਨੀਵੀਂ ਪਾ ਕੇ ਆ ਜੇ, ਸੁਣਨੀ ਪੈਂਦੀ ਉਹਦੀ ਤਾਂ। ਬੰਦਾ ਨੀਵਾਂ ਹੋ ਕੇ ਆ ਜੇ, ਮੋੜੀ ਦਾ ਨਹੀਂ ਹੁੰਦਾ।
ਉਹ ਕੰਜਰਾ ਰੋੜੇ ਰੋੜੇ ਕਰੇ ਪਏ ਆ, ਹੋਰ ਹੀ ਕੰਜਰਾ ਗੱਲਾਂ ਕਰਦਾ।
ਬੰਦਾ ਜਦੋਂ ਗਲਤੀ ਮੰਨ ਕੇ ਆ ਜੇ, ਪੈਰੀ ਹੱਥ ਲਾ ਦੇ।
ਉਹ ਹੋਰ ਸਿਰਾ ਆ ਜਾ ਓਏ, ਤੂੰ ਗੱਲ ਸੁਣ।
ਬਹਿ ਜਾ ਚੱਲ।
ਕੁਰਸੀ ਕਰਸੀ ਢਾਈ ਵੀ ਇਹਦੇ ਵੱਲੀਆਂ ਜੀ।
ਦੁਸ਼ਮਣੀ ਤਾਂ ਫਿਰ ਤੈਨੂੰ ਪਤਾ ਦੁਸ਼ਮਣੀ, ਬਸ ਦੁਸ਼ਮਣੀ ਆਪਣੀ। ਚੱਲ ਬਹਿ ਜਾ, ਚੱਲ ਯਾਰ, ਘਰੇ ਆਏ ਨੂੰ ਕੀ ਮੋੜੀਏ ਤੈਨੂੰ।
ਪਾਣੀ ਦੇਖੀ ਬੈਠਾ ਮੈਂ।
ਮੈਨੂੰ ਇੱਟ ਚੱਕ ਲਿਆਉਣ ਦੇ।
ਸੱਚ ਮੇਰੇ ਤਾਂ ਗੱਲ ਯਾਦ ਇੱਕ ਹੋਰ ਆ ਗਈ ਚਾਚਾ ਗੱਲ। ਆਪਣੀ ਤਾਂ ਦੁਸ਼ਮਣੀ ਆ।
ਹੋਰ ਤੇਰਾ ਕੀ ਹਾਲ ਚਾਲ ਆ?
ਆਪਣੀ ਤਾਂ ਦੁਸ਼ਮਣੀ ਪੈ ਗਈ ਸੀ, ਦੁਸ਼ਮਣ ਘਰੇ ਬਸ ਪੁੱਛਣਾ।
ਉਹ ਯਾਰ ਛੱਡ ਦੁਸ਼ਮਣੀ, ਦੁਸ਼ਮਣੀ ਕਾਹਦੀ ਹੁੰਦੀ ਐ?
ਤੁਸੀਂ ਪੈਸੇ ਵੀ ਨਹੀਂ ਦਿੱਤੇ, ਮੈਂ ਦੇਖ ਕੱਲੇ ਨੇ ਲੋਨ ਲੈ ਕੇ ਪਾਇਆ ਘਰ।
ਉਹਦਾ ਚੱਲ ਤੇਰੇ ਸ਼ਾਬਾਸ਼, ਸਾਰਾ ਪਿੰਡ ਹੀ ਕਹਿੰਦਾ ਵੀ ਬਹੁਤ ਵਧੀਆ ਗੱਲ।
ਤੂੰ ਛੱਤ ਤੇ ਵੀ ਨਹੀਂ ਲਵਾ ਕੇ ਗਏ। ਦੁਸ਼ਮਣੀ ਫਿਰ ਦੁਸ਼ਮਣੀ ਤਾਂ ਫਿਰ ਦੁਸ਼ਮਣੀ ਹੁੰਦੀ ਹੈ ਨਾ।
ਬਹੁਤ ਦੇਰ ਪਤਾ ਕੀ ਗੱਲ ਹੋ ਗਈ ਜੀ, ਪਤਾ ਨਹੀਂ ਕਿੱਥੇ ਅੱਜ ਭਾਗੀ ਇੱਥੇ ਆਪਣੇ ਕਾਲੇ ਬੰਦਰੀ ਉੱਥੇ ਮੰਨ ਲਾ ਸਾਡੂ ਲੜ ਪਏ ਜਾਤ ਮੇ ਘਰ ਬਣਦੇ ਸੀ ਉੱਥੇ।
ਬੈਲੀਆਂ ਦਾ ਕੰਮ ਕੀ ਹੋਇਆ? ਹੂੰ।
ਉੱਥੇ ਜਿਹੜਾ ਆਉਂਦੇ ਨਹੀਂ ਟੱਟ ਟੁੱਟ ਲਾਉਂਦੇ ਆਪਾਂ, ਵਾਹ ਉਹ ਤੇਰੇ ਹੁਣ ਚੱਕ ਦਾਂਗੇ ਫੱਟੇ, ਹੁਣ ਜਿੱਦੇ ਲੋੜ ਹੋਈ ਜਾਈ ਸਾਹਮਣੇ ਤੇਰੇ ਟੈਂਕੀ ਭਰਾ ਕੇ ਤੋੜ ਦੂੰ।
ਹੂੰ। ਹੁਣ ਕੀ ਯਾਰ, ਹੁਣ ਤਾਂ ਮੈਂ ਹੁਣ ਤਾਂ ਪਾਤਾ। ਹੁਣ
ਉਹ ਯਾਰ ਲੋੜ ਤਾਂ ਪੈਂਦੀ ਰਹਿੰਦੀ ਹੈ ਨਾ, ਪਰਵਾਹ ਕਿਹੜੀ ਗੱਲ ਦੀ ਕਰਦਾ ਯਾਰ?
ਤੇਰੇ ਨਾਲ ਹੁਣ ਦੁਸ਼ਮਣੀ ਪੈ ਗਈ ਨਾ, ਜਦੋਂ ਦੁਸ਼ਮਣੀ ਪੈ ਗਈ ਯਾਰ।
ਉਹ ਦੁਸ਼ਮਣੀ ਕਾਹਦੀ ਹੈ ਜਰਾ, ਦੁਸ਼ਮਣੀਆਂ ਕਾਹਦੀਆਂ ਹੁੰਦੀਆਂ? ਇਹਦਾ ਇੱਕ ਆਪਾਂ ਮੰਨ ਲਾ ਵੀ ਚੱਲ ਤੈਨੂੰ ਕੰਮ ਧੰਦਾ ਸੀ ਭਾਈ, ਤੂੰ ਆਦਾ ਹੱਥਾਂ ਹਟ ਗਿਆ ਕਿ ਨਹੀਂ? ਆਪਾਂ ਤਾਂ ਮੰਨ ਲਾ ਵੀ ਇਹ ਚੀਜ਼ ਸੋਚ ਲਈ ਵੀ ਤਾਂ ਨਹੀਂ ਆਇਆ, ਚੱਲ ਕੰਮ ਧੰਦਾ ਕਰਨਾ ਦੇ ਬਈ ਆਪਦੀ। ਅਗਲਾ ਕਹਿੰਦਾ ਵੀ ਕੰਮ ਤੋਂ ਵੀ ਨਹੀਂ ਇਹਨੂੰ ਕੰਮ ਕਰਨਾ ਦਿੰਦੇ, ਤਾਂ ਲਈ ਜਾਂਦੇ ਆ। ਆਪਾਂ ਤਾਂ ਨਹੀਂ ਤੇਰੇ ਕੋਲੇ ਆਏ ਜਰਾ।
ਨਹੀਂ ਜੀ, ਨਹੀਂ ਜੀ, ਨਹੀਂ ਚਾਚਾ ਜੀ, ਤੁਸੀਂ ਗਲਤ ਹੋ ਇੱਥੇ। ਇੱਥੇ ਤੁਹਾਡਾ ਪੈਂਟ ਗਲਤ ਹੈਗਾ।
ਨਹੀਂ
ਜਦੋਂ ਆਪਣੀ ਦੁਸ਼ਮਣੀ ਪੈ ਗਈ ਫਿਰ ਕੀ ਰਹਿ ਗਿਆ ਪਿੱਛੇ?
ਤਾਂ ਨਹੀਂ, ਦੁਸ਼ਮਣੀ ਆਪਾਂ
ਹੁਣ ਤੁਸੀਂ ਚੱਲ ਚੱਲ ਠੀਕ ਆ, ਤੂੰ ਪੈਰੀ ਹੱਥ ਲਾਉਣਾ ਮੇਰੇ ਤਾਂ ਕੋਈ ਗੱਲ ਨਹੀਂ, ਮੈਂ ਮੰਨ ਜਾਣਾ, ਚੱਲ ਠੀਕ ਆ ਤੇਰੀ ਗੱਲ।
ਯਾਰ ਗੱਲ ਤਾਂ ਸੁਣ ਲੈ ਜਰਾ ਤੂੰ ਮੇਰੀ।
ਹੂੰ।
ਆਪਾਂ ਹੁਣ ਚੱਲਦੇ ਆਂ ਘਰੇ।
ਘਰੇ ਕੀ ਆ?
ਘਰੇ ਆਪਣੇ ਥੋੜਾ ਜਿਹਾ ਨਾ ਖੇਤ ਬੰਨ ਬੰਨ ਜੇ ਮਾਰ ਕੇ ਨਾ ਦੋ ਕੋ ਉਮਰ ਬਾਕੀ।
ਨਹੀਂ ਯਾਰ ਚਾਚਾ, ਹੁਣ ਨਹੀਂ ਮੈਂ ਜਾ ਸਕਦਾ, ਹੁਣ ਤਾਂ ਮੈਂ ਭਰਤ ਪਾ ਰਿਹਾਗਾ।
ਐਂ ਕਰ ਤੇਰਾ ਫਿਰ, ਨਹੀਂ ਤੇ ਫਿਰ ਪੈਸੇ ਦੇ ਤੇ ਨਹੀਂ ਭਰਾਵਾ ਚੱਲ ਕਢਾਓ ਜਰਾ।
ਪੈਸੇ ਤਾਂ ਚਾਚਾ ਦੇਖ, ਪੈਸੇ ਮੈਂ ਸਹੀ ਗੱਲ ਦੱਸਦਾ, ਪੈਸੇ ਤਾਂ ਮੈਂ ਲਾ ਤੇ। ਪੈਸੇ ਨਹੀਂ ਦੇ ਸਕਦਾ।
ਹੋਰ
ਕੰਮ ਮੈਂ ਕਰਾ ਦੂੰ, ਦੁਸ਼ਮਣੀ ਰਹੂਗੀ ਆਪਣੀ। ਦੁਸ਼ਮਣੀ ਤਾਂ ਦੁਸ਼ਮਣੀ ਆ ਨਾ ਫਿਰ।
ਕੀ ਗੱਲ ਨੀ, ਐ ਬੜਾ ਪੰਗਾ ਜੀ ਦੁਸ਼ਮਣੀ ਪੈ ਗਈ।
ਕੰਮ ਮੈਂ ਕਰਾ ਦੂੰ, ਦੁਸ਼ਮਣੀ ਵੀ ਰਹੂਗੀ।
ਚੱਲ ਕੰਮ ਤਾਂ ਕਰਾ ਚੱਲ, ਹਾਂ ਲੱਗ।
ਹਾਂ, ਇਹ ਨਾ ਸੋਚੀ ਵੀ ਤੇਰੇ ਨਾਲ ਹੁਣ ਆੜੀ ਪੈ ਗਈ।
ਨਹੀਂ ਨਹੀਂ ਚੱਲ ਜਰਾ,
ਇਹ ਦੁਸ਼ਮਣੀ ਤਾਂ ਦੁਸ਼ਮਣੀ ਆ ਨਾ ਚਾਚਾ ਫਿਰ।
ਪੈਸੇ ਤਾਂ ਨਹੀਂ ਦਿੰਦੇ ਇਹਨੂੰ, ਹੀ ਚੱਲ ਚੱਲ ਜਰਾ ਫਿਰ ਮੂਹਰੇ ਲੱਗ।
ਹੂੰ। ਬੈਲੀਆਂ ਦਾ ਕੰਮ ਕੀ ਹੋਇਆ? ਮਾਫ ਕਰਨਾ ਨਹੀਂ ਹੁੰਦਾਗਾ।
ਹਾਂ ਬੈਲੀ ਬੈਲੀ ਬਈ ਸ਼ੇਰ, ਚੱਲ ਤੂੰ ਲਗਾ ਬੈਠ ਕੇ ਉੱਠ ਕੇ ਤੁਰਿਆ ਨਹੀਂ ਜਾਂਦਾ।
ਅਸੀਂ ਤਾਂ ਕੰਮ ਕਰਾ ਦਿੰਨੇ ਆ ਕੰਮ। ਦੁਸ਼ਮਣੀ ਤਾਂ ਫਿਰ ਚਾਚਾ ਦੁਸ਼ਮਣੀ ਆ ਨਾ, ਦੁਸ਼ਮਣੀ ਦਾ ਕੰਮ ਕੀ ਹੋਇਆ?
ਅੱਛਾ ਯਾਰ ਭੈਣ ਬੜਾ ਯਾਰ ਚੱਲ ਸਿਰਾ ਐਂ ਕਰ ਤੂੰ ਸਿੱਧਾ ਮੋਟਰਾਂ ਖੜਾ ਆਪਣਾ ਤੇ ਆਪਾਂ ਚੱਲ ਖੇਤ ਹੀ ਚੱਲਦੇ ਆਂ ਸਿੱਧਾ।
ਮੈਂ ਤਾਂ ਮੈਂ ਤਾਂ ਆਹ ਕਸੀਆ ਨਹੀਂ ਲੈ ਕੇ ਜਾਂਦਾ, ਕਸੀਆ ਮੈਨੂੰ ਰੱਖ ਨਹੀਂ ਦਿੰਦੇ ਆਪਦਾ।
ਉਹ ਕਦ ਕੇ ਨੂੰ ਕੀ ਆ ਯਾਰ, ਨਾਲ ਹੀ ਲਈ ਚੱਲ।
ਆਹ ਤੁਸੀਂ ਰੱਖ ਲਓਗੇ।
ਫੇਰ ਫੇਰ ਇੱਥੇ ਮੈਂ ਗਣ ਲੱਗ ਜਾਏਗਾ।
ਚੱਲ ਆਇਆ, ਤੇਰੇ ਵੀ ਪੈਸੇ ਪੂਰੇ ਕਰ ਹੀ ਦਿੰਨੇ ਆ ਫਿਰ, ਪਰ ਦੁਸ਼ਮਣੀ ਆਪਣੀ ਰਹੂਗੀ।
ਓਏ ਯਾਰ ਦੁਸ਼ਮਣੀਆਂ ਕਾਹਦੀਆਂ ਹੁੰਦੀਆਂ ਫਿਰ ਆਪਣੇ ਵਾਲੇ। ਦੇਖ ਕਿੰਨੇ ਕਿੰਨੇ ਪੱਤੇ ਹੋਇਆ, ਤੂੰ ਜਾ ਕੇ ਰੁੱਸ ਕੇ ਬਹਿ ਗਿਆ ਭੈਣ ਨੇ ਦਾ।
ਮੈਂ ਯਾਰ ਚਾਚਾ ਨਾ ਘਰ ਪਾਉਣ ਲੱਗ ਗਿਆ ਸੀਗਾ, ਤੈਨੂੰ ਪਤਾ ਤਾਂ ਹੈਗਾ।
ਸਾਲਾ ਹਵੇਲੀ ਦਾ ਘਰ ਭੈਣ ਦਾ ਲੱਗਿਆ।
ਤੂੰ ਤਾਂ ਨਾ ਭਰਤ ਵੀ ਨਹੀਂ ਪਵਾਈ ਤੂੰ ਤਾਂ।
ਉਹ ਕੀ ਕਰ।
ਤੇ ਤੇਰੇ ਯਾਰ ਨੇ ਕੀਤਾ ਸਾਰਾ ਕੰਮ ਆਪਦੇ ਸਿਰ ਤੋਂ ਲੋਨ ਲੈ ਕੇ। ਲੋਨ ਲਿਆ ਬਈ ਲੋਨ।
ਤੇ ਨਾ ਨਾ, ਬਹੁਤ ਵਧੀਆ ਗੱਲ ਆ, ਭਰ ਦਿਆ ਕਰਾਂਗੇ ਆਪਾਂ ਕਿੱਥੇ ਹਟਦੇ ਆ।
ਵਾਹ ਓਏ ਤੇਰੇ।
ਲਾਉਣ ਚੱਕ ਦਾਂਗੇ ਪੱਟੇ ਜਿਹੜਾ।
ਮੈਂ ਹੁਣ ਨਾ ਬਹਿਣਾ, ਤੂੰ ਐਂ ਕਰ।
ਨਹੀਂ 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 ਨਹੀਂ, ਮੇਰਾ ਉੱਤੇ ਵੱਜ ਗਏ 12 ਅਜੇ ਕਹਿੰਦਾ ਮੈਂ ਬਹਿਣਾ।
ਬਸ ਉਹ ਕਰ ਲਾ ਗੁੱਲੂ।
ਲਾਉਣ ਤਾਂ ਤੇਰਾ ਜਿਹੜਾ ਭਰਾ ਦਾਂਗੇ ਜੇ ਤੂੰ ਕੰਮ ਕਰੇਗਾ ਤਾਂ।
ਇੱਕ ਮਿੰਟ, ਇੱਕ ਮਿੰਟ ਮੇਰੀ ਇੱਧਰ
ਨਹੀਂ ਤੁਹਾਡੇ ਸਿਰ ਪੈ ਜੂ ਭੈਣ ਦਾ ਲੱਕੜਾ ਵਿਹਲਾ ਫਿਰਦਾ ਰਹਿਣਾ।
ਸਰਦਾਰ ਜੀ, ਇੱਕ ਮਿੰਟ ਮੇਰੀ ਗੱਲ।
ਦੱਸ ਦੱਸ ਕੰਜਰ ਦਾ, ਅਜੇ ਕਹਿ ਕੇ ਗੱਲਾਂ ਦੱਸੇਗਾ।
ਮੈਂ ਨਾ ਅੱਜ ਪੈਸੇ ਲੈ ਕੇ ਜਾਣੇ ਤੁਹਾਡੇ ਤੋਂ ਤੇ।
ਪੈਸੇ ਤਾਂ ਲੈ ਜੀ, ਤੂੰ ਆਪਣਾ ਉਹ ਕਰ, ਇਹਨੂੰ ਲਾ ਲਾ ਸਾਈਕਲ ਲਾ।
ਹਾਂ, ਚਾਚੀ ਨੂੰ ਕਹਿ ਦੀ ਜੀ।
ਕੰਜਰ ਦਾ ਬਾਰੀ ਬਾਈ ਵੀ ਪਾਣੀ ਵੱਢਣਾ, ਤੂੰ ਛੇਤੀ ਕਰ ਆ ਜਿਹੜਾ।
ਚਾਚੀ ਨਾ ਮੈਨੂੰ ਤਰਸ ਗਈ ਦੇਖਣ ਦੀ ਮਾਰੀ।
ਉਹ ਤਾਂ ਉਹ ਤਰਸ ਗਈ ਤੈਨੂੰ ਗਾਂ ਦੀ, ਰਾਂਝੇ ਨੂੰ ਗਾਂ ਦੀ।
ਹੋਰ ਹੁਣ ਵਾਹ ਓਏ ਤੇਰੇ।
ਕਾਹਨੂੰ ਉਹਨੇ ਕਿਤੇ ਗਿੱਲਾ ਦੇਖਿਆ।
ਜਰਦਾ ਜੁਰਦਾ ਲਾ ਲਗੇ, ਜਰਦਾ ਲਾ ਲਗੇ ਚਾਚਾ।
ਓਏ ਸੁਣਾ, ਜਰਦਾ ਲਾ ਲਗੇ ਯਾਰ, ਤੂੰ ਉਹੀ ਗੱਲ ਤੇਰੀ ਜਵਾਕਾਂ ਵਾਲੀ।
ਕੀ ਹੋ ਗਿਆ?
ਤੇਰਾ ਫਿਰ ਨਹੀਂ ਨਹੀਂ ਯਾਰ, ਤੂੰ ਲੱਗ ਪਾਣੀ ਦੀ ਬਾਰੀ ਵੱਢਣੀ ਆ, ਉਧਰੋਂ ਬੰਨ ਟੁੱਟਿਆ ਪਿਆ, ਉਹ ਸਾਹਮਣੇ ਦੇਖ ਬੰਨ ਟੁੱਟਿਆ ਪਿਆ, ਮੇਰੀਆਂ ਅੱਖਾਂ ਨਾਲ ਦੇਖ ਲਾ।
ਉਹ ਤਾਂ ਯਾਰ
ਕੰਜਰ ਦਾ ਮਾਰ ਤੇ ਜਮਾ, ਚੱਲ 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 ਛੇਤੀ ਚੱਲ। ਐ ਮਾਰ ਤੇ ਜਾਏ ਕਰ, ਇੱਥੇ ਮਾਰ ਦੇ ਨਾਲ ਡੱਕਾ ਮਠਾਇਆ ਕਰ ਦੇ ਖਾਲ ਮੈਂ ਪੱਧਰੇ ਬਣਾ ਦੇ ਜਮਾ। ਉਹ ਬੰਦ ਕਰਿਆ ਪਹਿਲਾਂ ਕਰੀ ਜੀ।
ਬਸ ਤੂੰ ਦੇਖਦਾ ਜਾ ਚਾਚਾ ਜੀ, ਬਹਿ ਜਾਓ ਇੱਥੇ।
ਕਰ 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 ਹੋਰ ਸਮਾਰ ਕੇ ਕਰਦੀ। ਆਇਆ ਮੇਰਾ ਲੈ ਲੈ, ਇੰਨੇ ਦਿਨ ਹੋ ਗਏ ਤੈਨੂੰ। ਲੈ ਗਿਆ ਪੰਪ ਫਿਰ ਦਿੱਤੇ ਵੀ ਸਟੀਲ ਦੀ ਬੁੱਕੀ ਵਾਲਿਆ ਵੀ ਖਰਾਬ ਨਾ ਹੋ ਜਾਣ। ਇੱਥੇ ਵੇ ਆਪਾਂ ਸਰਦਾਰ ਬਣ ਕੇ। ਕਰੀ ਚੱਲ ਕਰੀ ਚੱਲ ਕਰੀ ਚੱਲ ਕਰੀ ਚੱਲ, ਤੇਰਾ ਹਿੰਮਤ ਨਾ ਕਰ ਮੜਿਆ।
ਮਾਰ ਤੇ ਚਾਚੇ ਨੇ, ਕੰਮ ਤਾਂ ਕਰਨਾ ਹੀ ਪਊਗਾ। ਜੱਗੀ ਜੱਗੀ, ਚਾਚੇ ਤੋਂ ਪੈਸੇ ਵੀ ਲੈ ਕੇ ਜਾਣੇ ਆ। ਠੀਕ ਹੈ ਗਿਆਨੀ, ਕਿਵੇਂ ਗਿਆਨੀ? ਆ ਜਾ ਆ ਜਾ, ਗੱਲਾਂ ਕਰਦੇ ਆਂ ਆਪਾਂ ਉਰੇ। ਇੱਥੇ ਲਾ ਦੇ ਸਾਈਕਲ, ਇੱਧਰ ਚਾਚਾ ਪਿਆ ਹੋਊਗਾ ਉਹਦੇ, ਇੱਧਰ ਹੀ ਆ ਜਾ। ਵਧੀਆ ਵਧੀਆ। ਹੋਰ ਫਿਰ ਕਿਵੇਂ ਚੱਲ ਰਹੀ ਤੇਰੀਆਂ ਮੱਖੀਆਂ, ਕਿਵੇਂ ਆ, ਉੜਦੀਆਂ ਵਧੀਆ? ਮੈਂ ਤਾਂ ਇਹ ਪੈਸੇ ਲੈ ਕੇ ਜਾਣੇ ਆ ਯਾਰ ਚਾਚੇ ਤੋਂ, ਮੈਂ ਤਾਂ ਤਾਂਹੀਓ ਦੋ ਕੁ ਦਿਨ ਲਾਉਂਗਾ ਇੱਥੇ ਹੀ। ਫਿਰ ਮੈਂ ਆਪਾਂ ਛੋਡੇ ਛੋਡੇ ਲੂੰਗਾ ਯਾਰ, ਠੀਕ ਆ? ਆਪਾਂ ਤੂੰ ਕਿੰਨੇ ਪੈਸੇ ਦੇਂਗਾ? ਹੈਂ? ਬਸ ਠੀਕ ਆ ਫਿਰ। ਚਾਚੇ ਨੂੰ ਉਹਨੂੰ ਨਾ ਪਤਾ ਲੱਗੇ, ਉਹਦਾ ਫਿਰ ਮੱਚ ਜੂਗਾ ਦੇਖ ਕੇ। ਉਹਨੂੰ ਐ ਉਹ ਤਾਂ ਤੇਰੇ ਤੇ ਪਹਿਲਾਂ ਹੀ ਲੱਗਦਾ ਉਹ, ਉਹਨੂੰ ਐ ਵੀ ਗਿਆਨੀ ਬੰਦਾ ਸਾਡਾ ਪੱਟਦਾ ਗਾ, ਉਹਨੂੰ ਐ ਹੈਗਾ। ਹੂੰ। ਹਾਂ, ਆਪਾਂ ਹੁਣ ਬਹਿਨੇ ਆ ਇੱਥੇ ਵਧੀਆ। ਹੋਰ ਉਹ ਕਿੱਥੇ ਬੈਠੀ? ਉਹ ਸੌਂ ਗਿਆ ਹੋਊਗਾ ਉਹ।
ਇਹ ਕਿੱਧਰੋਂ ਆਇਆ ਵਾ? ਇਹ ਬਾਰੀ ਬੁਰੀ ਹੋਈ ਦੁਬਾਰਾ ਬਚਾਓ।
ਆਪਾਂ ਉਧਰ ਲੁੱਕ ਕੇ ਬਹਿੰਦੇ ਹਾਂ। ਪਰ ਆਪਾਂ ਕਰ ਸਕਦੇ ਇਹ ਚੱਲੀ ਜਾਣ ਦੇ।
ਕੀ ਟਾਈਮ ਹੋ ਗਿਆ? 11:30 ਹੋ ਗਏ।
ਹੋਰ ਆਪਾਂ ਤਾਂ ਉਹੀ ਵਾਸਤੇ ਯਾਰ ਟਾਈਮ ਪਾਸ ਕਰਦੇ ਆਪਾਂ ਤਾਂ।
ਕਹਿੰਦਾ ਤਾਂ ਇਹਦੇ ਕੋਲ ਖੜੇ ਹੀ ਰਹੂਗਾ, ਇਹਦਾ ਨਹੀਂ ਜਾਣਾ।
ਆ ਚੱਲੀ।
ਚਲੋ ਆਪਾਂ ਦੇਖਦੇ ਹਾਂ, ਅੱਧਾ ਘੰਟਾ 15-20 ਮਿੰਟ ਦੇਖਦੇ ਹਾਂ। ਚਲੋ ਕੀ ਆ, ਬੰਦਾ ਸਮਝਦਾਰ ਹੋਵੇ, ਆਪ ਹੀ ਤੁਰ ਜੂਗਾ, ਉਹਨੂੰ ਕਹਿਣਾ ਪਵੇ।
ਮੈਂ ਤਾਂ ਗਿਆਨੀ ਲੂੰਗਾ ਬਈ, ਮੈਂ ਤਾਂ ਇਹਨਾਂ ਦੇ ਨਾਲ ਟਾਈਮ ਪਾਸ ਕਰ ਦਾਂਗਾ।
ਇੱਕ ਤਾਂ ਮਹੀਨੇ ਬਾਅਦ ਉਹ ਪਤੰਦਰ ਲਿਆਂਦਾ ਅੱਜ, ਆ ਮੁੜ ਕੇ ਪਤਾ ਨਹੀਂ ਕਿੱਧਰੋਂ ਪੇਪਰ ਲੱਗ ਗਿਆ। ਰੁਕਾਵਟ ਪੈਂਦੀ ਹੈ ਤੇ ਬਹਿਣਾ ਪਊ ਜੇ ਬਾਬੇ ਕੋਲੇ। ਚੱਲਾਂਗੇ ਚੱਲਾਂਗੇ, ਮੱਦਾਂ ਦੇ ਚੱਲ ਸੰਤਾਂ ਕੋਲੇ ਚੱਲ ਕੇ ਆਉਣਾ ਪਊ, ਉਹਨਾਂ ਤੋਂ ਪਤਾ ਕਰਨਾ ਪਊ ਵੀ ਰੁਕਾਵਟ ਕਿਉਂ ਪੈਂਦੀ ਹੈ। ਇਹ ਹੁਣ ਆ ਕੇ ਵਿੱਚ ਅੜ ਗਿਆ, ਇੱਥੇ ਬੈਠੇ ਆ ਜੀ। ਆ ਟਾਈਮ ਯਾਰ ਵਾਹਵਾ ਹੋ ਗਿਆ ਇਹਨਾਂ ਨੂੰ ਤਾਂ। ਦੇਖੋਗੇ ਕੀ ਟਾਈਮ ਹੋਇਆ, ਇਹ ਕਿਹੜਾ ਦੀਂਦੇ ਅੱਖਰ ਜੇ। ਅੱਧਾ ਘੰਟਾ ਹੋ ਗਿਆ ਉਹ, ਅੱਧੇ ਘੰਟੇ ਦੇ ਉੱਤੇ ਹੋ ਗਿਆ।
ਆਹ ਤਾਂ ਬੰਨ ਜੇ ਫੇਰ ਟੁੱਟਿਆ ਪਿਆ ਓਏ।
ਹੁਣ ਤਾਂ 12 ਤੋਂ ਵੀ ਉੱਤੇ ਟੱਪ ਗਿਆ। ਕਿਹੜਾ ਇਹ ਕਿੱਧਰ ਕਦੋਂ ਜਾਊਗਾ ਕਹਿਣਾ ਪਊ।
ਆਹ ਤਾਂ ਬੰਨ ਜਾ ਦੁਬਾਰੇ ਲਾਉਣਾ ਪਊਗਾ।
ਓਏ ਆ ਜਾ ਐਟ ਮੈਂ ਜੱਗੀ, ਆ ਜਾ ਆ ਜਾ ਆ ਜਾ, ਉਰੇ ਆ ਜਾ ਤੂੰ ਯਾਰ। ਛੱਡ ਪਰ ਰਹਿਣ ਦੇ, ਟੁੱਟ ਜਾਂਦੇ ਸਾਰਾ ਤੋੜਨਾ ਮੈਂ ਤਾਂ, ਮੈਂ ਤੋੜਨਾ।
ਉਹ ਦੁਬਾਰੇ ਟੁੱਟ ਗਿਆ ਚਾ ਦੁਬਾਰੇ।
ਆ ਜਾ ਉਰੇ,
ਤੇ ਚਾਚਾ ਤੇਰੇ ਤੇ ਲੱਗਦਾ ਮੜਾ ਬੋਲੀ ਨਾ।
ਰਹਿਣ ਦੇ, ਤੋੜਨ ਦੇ ਟੁੱਟ ਜਾਂਦੇ ਯਾਰ, ਪਾਣੀ ਮੇਰਾ ਖਰਾਬ ਹੁੰਦਾ ਹੋ ਜਾਂਦੇ।
ਕੀ ਹੋ ਗਿਆ ਚਾਚਾ?
ਤੁਹਾਨੂੰ ਕੀ ਜਾਂਚਾ ਯਾਰ, ਘੰਟਾ ਘੰਟਾ ਹੋ ਗਿਆ, ਇੱਕ ਬੰਨ ਨਹੀਂ ਹੋਇਆ ਪੂਰਾ।
ਉਹ ਯਾਰ ਤੂੰ ਤਾਂ ਉਹੀ ਗੱਲ ਆ, ਇਸ ਤਾਂ ਗੱਲਾਂ ਕਰਨ ਲੱਗ ਗਏ ਸੀ ਨਾ।
ਗੱਲਾਂ ਕਰਨ ਕਿਉਂ
ਉਹ ਯਾਰ ਇਹਦੇ ਨਾਲ ਮੇਰੀ ਆੜੀ ਹੈਗੀ,
ਮਕਲਾਵੇ ਦੀਆਂ ਗੱਲਾਂ ਕਰਨੀਆਂ ਜਗਾਨ ਦੀ ਤੂੰ
ਆੜੀ ਆ ਮੇਰੀ ਇਹਦੇ ਨਾਲ।
ਆੜੀ ਆ ਤੇਰੀ ਇਹਦੇ ਨਾਲ, ਸੱਤ ਬਗਾਨਿਆਂ ਨਾਲ ਆੜੀ ਪਾਉਣੇ ਤੁਸੀਂ।
ਇਹ ਤਾਂ ਬੰਦਾ ਵਧੀਆ
ਕੋਈ ਗੱਲ ਆ ਇਹ ਭੈਣ ਚੋਦਾ ਯਾਰ,
ਹੈ ਯਾਰ, ਕੁਛ ਨੀ ਬੋਲੀ ਨਾ।
ਸਿਆਪਾ ਭੈਣ ਚੋ ਸਾਰਾ ਪਿਆ ਸਿਰ ਤੇ ਚੜਿਆ, ਇਹ ਆ ਕੇ ਬਹਿ ਗਿਆ ਸਿਰ ਬਰਾਬਰ ਪ੍ਰਾਹੁਣਾ ਬਣ ਕੇ। ਐਂ ਕਰ ਹੁਣ ਲੋੜਾ ਠਾਰੀ ਕਰ ਲੈ ਤੇ ਮਾੜੀ ਮੋਟੀ।
ਮੈਂ ਉਹ ਗੁੱਟ ਦਿੰਦਾ ਚਾਚਾ।
ਉਹ ਗੁੱਟ ਦੇਣਾ, ਉਹ ਗੁੱਟ ਕੀ ਲੜ ਲੜਾ ਦੇਗਾ।
ਇਹ ਚਾ
ਆੜੀਆਂ ਛੱਡੋ ਪਹਿਲਾਂ ਤੁਸੀਂ ਆਪਦੀਆਂ।
ਚਾਚੀ ਖੇਤ ਆਊ, ਚਾਹ ਲੈ ਕੇ ਆਊਗੀ ਚਾਚੀ, ਚਾਹ ਲੈ ਕੇ ਆਊਗੀ ਚਾਚੀ।
10 ਦਿਨਾਂ ਬਾਅਦ ਤੈਨੂੰ ਲੈ ਕੇ ਆਇਆ, ਅੱਜ ਤੈਨੂੰ ਹੱਥ ਨੇ ਪੈਸੇ ਦੇਣੇ ਆ। ਲੈ ਕੇ ਆਊ ਸੋਚਣਾ, ਉਹ ਚਾਹ ਲੈ ਕੇ ਆਊ ਤੈਨੂੰ।
ਪੈ ਗਏ ਯਾਰ ਹੁਣ ਤਾਂ ਯਾਰ ਘੰਟਾ ਤੂੰ ਹੀ ਸਿੱਧੀ ਕਰ ਦੇ ਹਨਾ।
ਕਿਉਂ ਬਾਹਲਾ ਚਿਰ ਹੋ ਗਿਆ ਕੰਮ ਕਰਦੇ ਨੂੰ ਤੈਨੂੰ?
ਉਹ ਯਾਰ ਚਾਚਾ ਹੁਣ ਦੁਪਹਿਰਾ ਵਾਲਾ ਨਾ
ਕੀ ਯਾਰ ਤੂੰ ਗਰਮੀਆਂ ਅੱਜ ਕੇ ਲਿਆ ਦੇਣਾ ਦੁਬਾਰੇ ਫਿਰ ਬੰਦੇ ਨੂੰ ਰੋਜ਼ ਬੋਲਣਾ, ਬੰਦਾ ਸ਼ਰਮ ਮੰਨਦਾ ਯਾਰ। ਤੁਹਾਡੇ ਸ਼ਰਮ ਸ਼ਰਮ ਹੈ ਕਿਵੇਂ ਤੈਨੂੰ ਪਤਾ ਹੀ ਨਹੀਂ ਵੀ ਸ਼ਰਮ ਹੁੰਦੀ ਹੈ ਜਾਂ ਹੁੰਦੀ ਨਹੀਂ।
ਜਾਂ ਫਿਰ ਜਰਦਾ ਬੀੜੀ ਤੇ ਲਾ ਲਗੇ।
ਜਿਆਦਾ ਬੀੜੀ ਲਾ ਲਾ ਹੁਣ ਪ੍ਰਾਹੁਣਾ, ਹੁਣ ਉਹ ਲਾ ਲਾ, ਘੰਟਾ ਉਹ ਮਲੀ ਜਾਏਗਾ ਇੱਥੇ।
ਉਹ ਨਹੀਂ ਤੂੰ ਤਾਂ ਯਾਰ ਊਂ ਬਾਹਲਾ ਤੂੰ ਘਰੇ ਵਗ ਜਾ, ਮੈਂ ਆਪੇ ਯਾਰ ਕਰ ਦੂੰਗਾ, ਤੂੰ ਘਰੇ ਵਗ ਜਾ, ਕੋਈ ਗੱਲ
ਉਹ ਉਹਦੇ ਬਾਰੀ ਲੰਘ ਜੋ ਫਾਇਦਾ ਕੀ? ਘਰੇ ਵਗ ਜਾ ਯਾਰ, ਤੂੰ ਆ ਇਹਨਾਂ ਨੂੰ ਤੋਰ ਪਰੇ ਯਾਰ, ਬਣ ਜਾਣ ਦੇ ਭਾਈ, ਕੰਮ ਕਰ ਆਪਦਾ ਯਾਰ।
ਜਾ ਵਗ ਜਾ ਗਿਆ ਯਾਰ, ਇਹਦਾ ਯਾਰ ਬੁੜਾ ਯਾਰ ਨਾ ਬਾਹਲਾ, ਮੈਂ ਤੁਹਾਡੇ ਰਲੂੰਗਾ ਯਾਰ ਅਗਲੀ ਵਾਰ। ਉਹ ਠੀਕ ਆ ਕਹਿੰਦੇ।
ਐਵੇਂ ਤੁਸੀਂ ਆ ਕੇ ਕੰਮ ਖਰਾਬ ਕਰਦੇ। ਤੈਨੂੰ ਮੈਂ ਆਖਿਆ ਕਿੰਨੇ ਵਾਰੀ ਵੀ ਤੂੰ ਨਾ ਐਵੇਂ ਬੁਲਾਇਆ ਕਰ, ਇਹ ਆ ਕੇ ਕੰਮ ਖਰਾਬ ਕਰਦੇ।
ਚੱਲ ਫਿਰ ਮੈਂ ਹੁਣ।
ਇਹ ਤੇਰੇ ਭਾਜੀ ਕੰਮ ਚਲਾਉਂਦੇ ਆ ਆਪਣਾ ਤੇ ਫਿਰ ਤੈਨੂੰ ਪਤਾ ਹੀ ਨਹੀਂ ਇਹ ਦਿਮਾਗ ਦਾ।
ਹਾਂ ਹਾਂ ਚਾਚਾ, ਮੈਂ ਵੀ ਤੈਨੂੰ ਐਂ ਕਹਿੰਦਾ ਸੀਗਾ। ਹੂੰ।
ਆਪਣਾ ਸਾਰਾ ਪਾਣੀ ਉਵੇਂ ਖੜਾ ਬੰਨਦਾ ਹੁਣ ਪੈ ਗਿਆ ਦਾ, ਪਰ ਉਹਨੇ ਕੀ ਦੁਖਦਾ ਹੋਣਾ।
ਹਾਂ। ਉਹ ਯਾਰ ਚਾਚਾ ਢੂਹੀ ਦੁਖੀ ਆਉਂਦੀ।
ਹਾਂ, ਜਦ ਬੜਾ ਸਿਆਪਾ ਜਾਨ ਬੁੱਢੇ, ਉਹ ਨਹੀਂ ਪਤਾ ਕੰਜਰ ਉਹੀ ਮਰਜ਼ੀ ਦੇ ਕੁੜੀ ਦੇ ਪਾਸੋਂ ਆ ਜੇ।
ਤੂੰ ਤਾਂ ਮਾਲ ਯਾਰ ਜਮੀ ਨਾ ਜ਼ੀਰੋ।
ਆ ਕੇ ਨਿਕਲਿਆ ਮੈਂ ਪਿੰਡ 'ਚ ਗਿਆ, ਪਿੰਡ 'ਚ ਬੰਦੇ ਹੀ ਨਹੀਂ ਹੁਣ ਤੇ ਬੰਦੇ ਕਿੱਥੇ ਹੁਣ?
ਉਹ ਤੁਹਾਡੇ ਵਾਲਾ ਇੱਥੇ ਫਿਰਦਾ ਸੀਗਾ, ਉਹ ਉੱਥੇ ਚਾਚਾ, ਉਹ ਉੱਥੇ ਫਿਰਦਾ ਗਾ ਉਹ ਤਾਂ।
ਕਿੱਥੇ? ਚੱਲ ਉਹਦੇ ਕੋਲੇ ਮਾਰ ਨੂੰ ਬੋਲ, ਕਿੱਥੇ ਬੰਦਾ ਜੇ ਤੈਨੂੰ ਦੀਂਦਾ ਤਾਂ ਦੇਖ ਉਹਨੂੰ ਮਾਰ ਬੋਲ,
ਮੈਨੂੰ ਮਿਲਿਆ ਤਾਂ ਸੀ, ਮੈਂ ਕਿਹਾ ਕਿਤੇ ਚੱਲ ਹੋਰ ਕੰਮ ਆਇਆਗਾ ਤੇਰਾ
ਮਾਰ ਮਾਰ ਬਾਰ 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 ਬੋਲ ਮਾਰ ਨੂੰ
ਮੈਂ ਲਿਆਉਣਾ ਕਰ ਜਾ ਉਹਨੂੰ, ਜਾ
ਤੇ ਕੋਲੇ ਕੰਮ ਹੀ ਕਰਾ ਲੂ ਤੇ ਤੇਰੇ ਤੋਂ।
ਲੈ ਕੇ ਆਉਣਾ ਯਾਰ ਚਾਚਾ ਯਾਰ।
ਲੈ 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 ਛੇਤੀ ਦੇ ਵਗ ਜਾ ਭੱਜ ਕੇ। ਮਗਰ ਮੁੜਿਆ ਤੁਰਦਾ ਦੇ ਕਰਮ ਗਾਹਾਂ ਨੂੰ ਪੱਟਣੀ ਐ। ਭੈਣ ਜਿਵੇਂ ਪਾਥੀਆਂ 'ਚ ਕੁੱਕੜ ਤੁਰਦਾ ਹੁੰਦਾ, ਤੁਰਦਾ ਦੇ ਕਿਵੇਂ ਐ ਦੇ।
ਓਏ ਆਉਣਾ ਯਾਰ ਤੂੰ ਤਾਂ ਯਾਰ।
ਕੀ ਤੁਹਾਡੇ ਕੰਮ ਕਰਕੇ ਲੱਲਰ ਰਾ ਦੋਗੇ ਤੁਸੀਂ, ਭੈਣ ਤੁਰਨ ਚ ਨਹੀਂ ਬਰਕਤ
ਜੈਲੀ ਓਏ, ਓ ਜੈਲੀ ਆਇਆ ਯਾਰ ਉਰੇ, ਤੁਹਾਡਾ ਬੁੜਾ ਸੱਦੀ ਜਾਂਦਾ ਤੈਨੂੰ।
ਕੀ। ਲੈ ਲੈ ਇਹਨੂੰ ਇੱਧਰ ਲਿਆ, ਇੱਧਰ।
ਆਉਂਦਾ ਤਾਂ ਇੱਧਰ ਹੀ ਤੁਰਿਆ ਆਉਂਦਾ ਸੀ,
ਇੱਧਰ ਤੁਰਿਆ ਆਉਂਦਾ ਸੀ,
ਇੱਧਰ ਹੀ ਆਉਂਦਾ ਸੀਗਾ ਉਹ।
ਗਾਹਾਂ ਕੀ ਮਕਲਾਬਾ ਖੜਾ ਸੀ ਦਾ।
ਆਇਆ ਯਾਰ, ਇਹ ਤਾਂ ਯਾਰ ਤੁਹਾਡਾ ਬੁੜਾ ਯਾਰ ਕਦੋਂ ਦਾ ਸੱਦੀ ਜਾਂਦਾ।
ਆ ਜਾ ਆ ਜਾ, ਕਿੱਧਰ ਕਿੱਧਰ ਗਿਆ ਸੀ?
ਆ ਗਿਆ, ਲੈ ਕਰ ਲਾ ਕਰ ਲਾ ਕੰਮ ਇਹਦਾ ਨਾਲ।
ਇੱਧਰ ਕਿੱਧਰ ਜੇ ਮੈਂ ਸਾਰੇ ਦਿਨ ਸਾਰੇ ਪਿੰਡ ਚ ਖਾਤਾ ਭੈਣ, ਮੈਂ ਤਾਂ ਇਹਨੂੰ ਵੀ ਲਿਆਇਆ ਬਰਿਆ ਕੇ ਦਰਿਆ ਕੇ, ਇਹ ਵੀ ਵਿਚਾਰਾ ਪਹਿਲੇ ਬੋਲ ਉਤਰ ਪਿਆ, ਮੇਰੇ ਮੂਹਰੇ ਲੱਗ ਗਿਆ। ਆ ਕੇ ਤੇ ਹੋਰ ਬਥੇਰੇ ਆਉਂਦੇ ਕੰਮ ਛਡਾਊ, ਕੰਮ ਛਡਾਉਣ ਵਾਲੇ ਬਾਹਲੇ ਆਉਂਦੇ ਆ, ਲਾਉਣ ਵਾਲਾ ਨਹੀਂ ਕੋਈ ਆਉਂਦਾ।
ਕੰਮ ਗਿਆ ਸੀ ਮੈਂ ਤਾਂ, ਗਿਆ ਏ?
ਅਗਲੇ ਨੂੰ ਤਾਂ ਐਂ ਵੀ ਇਹਨਾਂ ਦੀ ਵਿੱਚ ਰੁਲਦੀ ਫਿਰੇ ਤੇ ਉਵੇਂ ਤੂੰ ਤੁਰਿਆ ਫਿਰਦਾ ਜਬਕਦਾ।
ਕਿੱਧਰ ਗਿਆ ਸੀ ਓਏ?
ਕੰਮ ਗਿਆ ਸੀ ਮੈਂ ਤਾਂ, ਕੰਮ ਆ ਗਿਆ 100 ਰੁਪਏ।
ਹੈ
ਕੰਮ ਕਿਹੜਾ ਯਾਰ ਇਹਨੂੰ ਕੰਮ ਪੁੱਛ ਪਹਿਲਾਂ ਕੀ ਤੇ ਗਿਆ ਸੀ?
ਡੀਜ਼ਲ ਨਾਲ ਗਿਆ ਸੀ ਮੈਂ ਤਾਂ।
ਡੀਜੇ ਵਾਲਿਆਂ ਨਾਲ ਗਾਂ ਦੀ ਸੋਚਣਾ ਪੜਨ ਗਿਆ ਸੀ, ਡੀਜੇ ਵਾਲਿਆਂ ਨਾਲ ਗਿਆ ਸੀ। ਡੀਜੇ ਵਾਲਿਆਂ ਲੱਗੀ ਰੱਖਿਆ ਕੀ ਦਿੰਦੇ ਤੈਨੂੰ ਉਹ?
ਕੰਮ ਕਰਿਆ ਕਰ ਯਾਰ, ਮੈਂ ਇੱਥੇ ਕੱਲਾ ਔਖਾ ਹੋਈ ਜਾਨਾ ਗਾ।
ਐਵੇਂ ਬੇਇੱਜ਼ਤੀ ਕਰਾਉਣ ਗਿਆ ਸੀ। ਲੈ 10-10 ਰੁਪਏ ਚੱਕਦਾ ਫਿਰਦਾ ਉਹ।
ਉਹ
ਗੱਲ ਭਾਣੇ ਨੇ ਆਦੀ ਮਾਂ ਨੂੰ ਦਿੱਤੀ ਹੈ ਬਾਬਾ।
ਬਈ ਪੈਸੇ ਬਣਦੇ ਆ ਉੱਥੇ, ਬਹੁਤ ਬਣਦੇ ਆ।
ਮੈਨੂੰ ਲੈ ਜਾ ਕਰੋ ਪੈਸੇ, ਮੈਨੂੰ ਲੈ ਜਾ ਕਰੋ, ਮੈਂ ਚੱਲ ਮੈਂ ਜਾਇਆ ਕਰੂੰ ਤੇਰੇ ਨਾਲ।
ਬਣਦੇ ਆ ਪੈਸੇ ਉੱਤੇ ਰਹਿੰਦੇ ਆ ਜੇ ਪੈਸੇ ਤੇ ਜੇ ਦੇ ਏਦਾਂ।
ਤੂੰ ਐ ਹਿਸਾਬ ਲਾ ਲਾ ਵੀ ਕਿੰਨੇ ਬਣ ਜਾਂਦੇ ਆ ਪੈਸੇ ਉੱਥੇ ਦਿਹਾੜੀ ਦੇ।
ਮੈਂ ਤਾਂ ਕਦੇ ਰੁਪਈਆ ਦਿੱਤਾ ਨਹੀਂ।
ਚੱਲਦਾ ਤਾਂ ਮੈਂ ਦੋ ਵਾਰੀ ਵੀ ਬਣ ਲਿਆ ਓਏ।
ਉਹ ਕੰਜਰ ਦਾ ਮਲ ਲਿਆ, ਬਹੁਤ ਵਾਰੀ ਮਲ ਲਿਆ, ਦੋ ਵਾਰੀ ਕਿਹੜਾ ਮੰਦਰ ਦਾ 20 ਵਾਰੀ ਮਲ ਲਿਆ ਤੂੰ।
ਓ ਯਾਰ ਚਾਚਾ ਯਾਰ, ਤੂੰ ਜਰਦੇ ਚ ਹੀ ਧਿਆਨ ਰੱਖਿਆ ਕਰ ਮੇਰੇ।
15 ਮਿੰਟ ਹੋ ਗਏ ਤੈਨੂੰ ਜ਼ਿਆਦਾ ਮਲੀ ਜਾਂਦੇ ਨੂੰ, ਲੱਗ ਗਿਆ ਹੁਣ ਤਾਂ।
ਹੁਣ ਮੈਂ ਤਾਂ ਬੰਨਾ ਛੱਡ ਕੇ ਹੁਣ ਬੈਠਾ ਟੌਰ ਨਾਲ ਆਪਦਾ।
ਉਹ ਬੰਨਾ ਨਹੀਂ ਛੱਡਦੇ ਹੁੰਦੇ, ਬੰਨਾ ਮਾਰਦੇ ਹੁੰਦੇ ਆ।
ਛੱਡਿਆ ਗਾ ਉਹ
ਸਿੱਖ ਤਾਂ
ਭਾਈ ਬੰਨਾ ਤਾਂ
ਤੋੜਿਆਗਾ
ਲਿਆ ਕਰੋ ਕੰਮ ਨੂੰ ਕਹਿ ਕੇ ਕਰਾਉਣੇ ਆ।
ਮਾਰਤਾ, ਬੰਨਾ ਤਾਂ ਮਾਰਤਾ।
ਪਾਣੀ ਦਾ ਤਾਂ ਤੈਨੂੰ।
ਜੇਕਰ ਗਾਲ ਜਾਏ ਤੂੰ ਕੁਛ ਕਰਾ ਲਾ।
ਮੈਂ ਇਹਦੇ ਨਾਲ ਹੀ ਜਾਇਆ ਕਰੂੰ ਉੱਥੇ, ਪੈਸੇ ਮੈਂ ਚੱਕਾ ਕਰੂੰਗਾ ਓਏ, ਪੈਸੇ ਮੈਂ ਚੱਕ।
ਰਹਿਣ ਦੇ, ਇਹ ਕੰਮਾਂ 'ਚ ਜਾਣ ਦੇ, ਰਹਿਣ ਦੇ, ਇਹ ਕੋਈ ਪੱਤਰਕਾਰੀ ਦਾ ਕੰਮ ਨਹੀਂ ਜਰਾ, ਤੂੰ ਕੰਮ ਵਾਲਾ ਬੰਦਾ।
ਨਹੀਂ ਨਹੀਂ, ਉਹ ਮੌਲਵੀਆਂ ਦਾ ਕੰਮ ਨਹੀਂ।
ਟਾਈਮ ਕੀ ਹੋ ਗਿਆ ਓਏ ਚਾਚਾ? ਟਾਈਮ ਦੇਖ ਕੀ ਹੋ ਗਿਆ, ਫਿਰ ਪੈਣਾ ਮੈਂ।
ਟਾਈਮ ਦੇਖ ਫਿਰ।
ਪੈ ਜਗੇ ਘੰਟਾ ਘੰਟਾ ਮੈਂ ਕਿਹਾ।
ਬੰਨ ਨੱਕਾ ਮਾਰਦੇ, ਕੋਈ ਨਹੀਂ ਪੈ ਜੀ, ਮੈਂ ਕਰਾਣਾ ਕੰਮ ਕੋਈ ਨਾ ਪਾਏ।
ਲੈ ਉਹ ਯਾਰ ਹਵਾ ਤਾਂ ਚੱਲਦੀ ਆ, ਹੁਣ ਕੀ ਆ, ਹਵਾ ਤਾਂ ਚੱਲੀ ਜਾਂਦੀ ਆ, ਪੈਣ ਨੂੰ ਕੀ ਤੈਨੂੰ?
ਉਹ
ਉਹ ਅੱਜ ਦੇਖ ਕਿੰਨੀ ਵਧੀਆ ਚਾਚਾ ਯਾਰ ਹਵਾ, ਪੈ ਜਾਂਦੇ ਘੰਟਾ ਯਾਰ।
ਉਹ ਲੈ ਪੈ ਜਾਂਦੇ, ਕਿਉਂ ਕੀ ਕਰਿਆ?
ਇੰਨੇ ਨੂੰ
ਉਹ ਚੱਲ ਕੋਈ ਨਹੀਂ, ਕਰਾ ਲੈਣਾ ਕੰਮ,
ਪੈਣ ਕੱਤ ਲੈਣਾ ਹੈ।
ਕੱਲੀ ਚਾਚੀ ਘਰੇ
ਕਿਉਂ ਤੂੰ
ਨਹੀਂ ਪੈਸੇ
ਰਹਿ ਗਈ।
ਟੈਨਸ਼ਨ ਲਈ ਜਾਂਦਾ ਐਵੇਂ?
ਪੁੱਜੇ ਨਹੀਂ ਤਨੇ, ਪੈਸੇ ਦੇ ਮੇਰੇ ਤਾਂ ਪਰੇ ਖੜਾ ਛਡਾ ਯਾਰ, ਮੈਂ ਤਾਂ ਰੱਖਦੇ ਨਹੀਂ ਤੈਨੂੰ।
ਉਹ ਐਂ ਕਰਦੇ ਆ, ਵਿਚਾਰੀ ਇਕੱਲੇ
ਉਹ ਇਹ ਤਾਂ ਰਲ ਨੂੰ ਫਿਰਦਾ ਹੀ ਆ, ਉਹ ਫਿਰਦਾ ਤਾਂ ਹੈਗਾ ਮਗਰ ਇਹ ਤਾਂ ਬੰਦਾ।
ਚਾਚੀ ਘਰੇ ਇਕੱਲੀ ਰਹਿ ਗਈ ਵਿਚਾਰੀ ਯਾਰ।
ਉਹ ਫਿਰ ਤਾਂ ਰਹਿਣ ਦੇ, ਪਹਿਲਾਂ ਪੈਸੇ ਤਾਂ ਦੇਵੇ 10,000 ਲੈ ਦੇ ਪੈਸੇ ਛੱਟ ਕੇ ਜਾ ਦੇ ਭਾਈ ਜੀ, ਅਜੇ ਤੋਂ ਕੀ ਧਾਰ ਕਢਾਉਣੀ ਹੈ।
ਉਹ ਕੋਈ ਨਹੀਂ, ਪੈਸਾ ਤਾਂ ਕਿਧਰੇ ਨਹੀਂ ਜਾਂਦੇ ਉਹ।
ਮੈਂ ਲੋਨ ਲਿਆ ਹੋਇਆ ਯਾਰ, ਤੂੰ ਤੇ ਮੈਂ ਦੇ ਦੂੰ, ਕੋਈ ਨਹੀਂ।
ਆਇਆ ਕਰਾਂ ਯਾਰ,
ਦੇ ਦੇਂਗਾ ਭੈਣ ਦੀ
ਆਇਆ ਆਇਆ, ਆਪਾਂ ਚੱਲਦੇ ਯਾਰ,
ਮੈਂ ਜਿਹੜੀ
ਤੈਨੂੰ ਕਰਾਏਗਾ ਕੀ ਸਭਾ ਯਾਰ, ਭੈਣ
ਮੈਂ ਕਰਾਉਣਾ ਕੋਈ ਨਹੀਂ।
ਤੁਹਾਡੇ ਬੁੜੇ ਜਿਹੇ ਨੂੰ ਮੈਂ ਮਾਰ ਮਾਰ ਦੂੰ ਮੈਨੂੰ ਤੁਹਾਡੇ ਬੁੜੇ ਜਿਹੇ ਨੂੰ।
ਚੋਦ ਦੁਪਹਿਰਾ ਤਾਂ ਹੋ ਗਿਆ, ਹੁਣ ਕੀ ਕਰੂਗਾ ਕੰਮ ਇਹ ਕਮਾਂਦਰੇ।
ਇਹ ਘੰਟਾ ਪੈਣ ਵੀ ਨਹੀਂ ਦਿੰਦਾ ਬੰਦਾ, ਘੰਟਾ ਪੈ ਜੇ।
ਇਹਨਾਂ ਨੂੰ ਬਾਹਾਂ ਆਕੜੀਆਂ
ਹੂੰ।
ਉਹ ਹੁਣ ਡੱਕ ਲੂ, ਇਹ ਹੁਣ ਸੁਣ ਜੂਗਾ।
ਆਪਾਂ ਉਰੇ ਬਹਿ ਜਾ ਯਾਰ।
ਆ ਕੇ ਭੈਣ ਨਾਲ
ਇੱਥੇ ਤੂੰ ਸਿੱਧਾ ਮਿੰਟ ਇੱਥੇ ਬਹਿ ਜਾ, ਤੂੰ ਕਰਨਾ ਤੂੰ ਚੱਲ ਜਾ।
ਮੈਂ ਤਾਂ ਲਹਿਦਾ ਕੰਮ ਸੁਣਿਆ, ਆਪਣੇ ਨੀ ਬਈ ਸਾਹਿਬ ਚ ਕੰਮ ਇਹ, ਆਪਣੇ ਨੀ
ਆ
ਆ ਚੱਜ ਨਾਲ ਤਾਂ ਮਾਰ ਦਿੰਦਾ ਫਿਰ ਉਹਨੂੰ, ਮਾਰ
ਸਾਹਿਬ ਚ ਕੰਮ ਆਉਂਦਾ।
ਤੇ ਫਿਰ ਪਾਣੀ ਹਜੇ ਪਾਣੀ ਆਪਾਂ ਛੱਡਾਂਗੇ, ਹਜੇ ਟਾਈਮ ਹੀ ਨਹੀਂ ਹੋਇਆ।
ਨਹੀਂ
ਉਹ ਤਾਂ ਤੁਹਾਡਾ ਬੁੜਾ ਤਾਂ ਉਹੀ ਅੱਚ ਵੀ ਕਰੀ ਜਾਂਦਾ ਯਾਰ, ਹਜੇ ਟਾਈਮ ਹੀ ਨਹੀਂ ਹੋਇਆ ਹਜੇ।
ਕੀ ਟਾਈਮ ਹੋ ਗਿਆ?
ਇਹ ਤਾਂ ਪਹਿਲਾਂ ਜਿਹਨੂੰ ਆਇਆ ਵੀ ਵਿਹਲਾ ਨਾ ਬਹਿ ਜੇ, ਬਸ ਪੈ ਨਾ ਜਾਵੇ, ਹੋਰ ਕੀ।
ਕੌਣ ਆਇਆ ਤੇਰੇ ਕੋਲ?
ਉਹ ਮੇਰੇ ਕੋਲ ਤਾਂ ਉਹ ਆਇਆ ਸੀ ਗਿਆਨੀ ਮੱਖੀਆਂ ਵਾਲਾ ਉਹ।
ਗਿਆਨੀ ਮੱਖੀਆਂ ਵਾਲਾ? ਅੱਛਾ।
ਹਾਂ, ਉਹ ਬੰਦਾ ਬੜਾ ਘੈਂਟ ਆ। ਅਗਲੀ ਵਾਰੀ ਮੈਂ ਤਾਰੀ ਉਹਨਾਂ ਦੀ ਜਾਊਂਗਾ ਫਿਰ, ਤੁਹਾਡਾ ਬੁੜਾ ਤਾਂ
ਉਹ ਤਾਂ ਬੇਕਾਰ ਬੰਦਾ ਗਿਆਨੀ, ਮੈਂ ਤੈਨੂੰ ਦੱਸਦਾ, ਇਹ ਸਾਡਾ ਬੁੜਾ ਵੀ ਬੇਕਾਰ ਹੀ ਆ। ਕਹਾਂ ਬਾਤ ਤੇ ਆਪਾਂ ਇਕੱਠੇ ਕਰਾਂਗੇ।
ਮੈਂ ਤਾਂ
ਤੈਨੂੰ ਸਿਖਾਊਂ ਸਾਰੀ ਖੇਤੀ ਕਿਵੇਂ ਹੁੰਦੀ ਹੈ, ਕਿਵੇਂ ਨਹੀਂ। ਆਹ ਵੇਖ ਆਪਣੀ ਲੱਗੀ ਹੋਈ।
ਆ ਗੰਡੇ ਤਾਂ ਮੈਂ ਲੈ ਕੇ ਜਾਊਂਗਾ ਅੱਧੇ ਯਾਰ, ਠੀਕ ਆ।
ਹਾਂ ਹਾਂ, ਜਿੰਨੇ ਮਰਜ਼ੀ ਚੱਕ। ਗੱਲ ਕਰ ਉਹਦੇ ਕੋਲ ਨਾ ਗੱਲ ਕਰ।
ਪੈ ਗਿਆ ਓਏ।
ਉਹ ਸੌ ਗਿਆ।
ਕਰੀ ਕਰ ਲਿਓ ਕੁਝ ਕਰ ਲੋ,
ਬਾਹਲਾ ਅੜਬਾ ਬਾਹਲਾ ਅੜਬਾ ਯਾਰ ਤਾਂ ਯਾਰ।
ਹੁਣ ਇੱਥੇ ਜਾ ਕੇ ਬਹਿ ਗਏ।
ਭੈਣ ਚੋ ਕਿੱਦੇ ਮਰੂਗਾ ਯਾਰ ਇਹ ਤੁਹਾਡਾ ਬੁੜਾ ਯਾਰ।
ਮੈਂ ਤਾਂ ਸੋਚਦਾ ਤੂੰ ਯਾਰ ਇਹਨੂੰ ਤਪਾ ਤੇ
ਇਹ ਜੇ ਕੰਮ ਨੂੰ ਹੀ ਮੈਂ ਨੇਰੀ ਲਿਆ ਦੇ,
ਉੱਥੇ ਕਿਹੜਾ ਟਿਕਦਾ ਗਾ।
ਇਹ ਜਿੰਦ ਜਾਨ ਹੀ ਬਰੀ ਮਰੀਜ਼ ਪਈ ਹੈ ਨਸ਼ੇ ਕਰ ਕਰ।
ਚੱਲ ਮੈਂ ਮਾਰਦਾ ਫਿਰ, ਆਪਾਂ ਬਹਿੰਦੇ ਆ ਯਾਰ। ਹੂੰ।
ਅੱਗ ਦਬਾ ਖਾ ਕੇ ਸੌ ਮੜਿਆ ਹੱਲਣ ਚੁੱਕਰੇ ਹੋਏ।
ਗਿਆਨੀ ਗਿਆ ਕਿੱਧਰ ਨੂੰ ਹੈਗਾ?
20 ਤਾਂ ਬੀੜੀਆਂ ਪੀ ਗਿਆ।
ਗਿਆਨੀ ਤਾਂ ਉਹ ਇੱਥੇ ਫਿਰਦਾ, ਉਹਦਾ ਤੁਹਾਡੇ ਬੁੜੇ ਤੋਂ ਡਰਦਾ ਹੀ ਭੱਜ ਗਿਆ।
ਬੁੜੀ ਜਰ ਦੇ ਡੋਲ ਗਿਆ ਪਤੰਦਰ, ਲਾਉਣੀ ਪਤਾ ਨਹੀਂ ਕਿੰਨੀ ਕੁ।
ਹਾਂ, ਤੁਹਾਡੇ ਬੁੜੇ ਤੋਂ ਡਰਦਾ ਭੱਜ ਗਿਆ ਯਾਰ ਉਹ ਤਾਂ ਯਾਰ।
ਖੜ ਜਾ, ਮੈਂ ਦੇਖਦਾ।
ਇਹਨਾਂ ਦੇ ਕੰਮ ਆ ਯਾਰ, ਆਪਣੇ ਫਿੱਟ ਨਹੀਂ ਬੰਦੇ। ਆ ਜਾਓ ਉਰੇ, ਆ ਜਾਓ ਹੁਣ।
ਆ ਲੈਣ ਦੇ ਹੁਣ ਉਹਨੂੰ 2 ਮਿੰਟ ਹੁਣ ਯਾਰ।
ਪਾਣੀ ਤਾਂ ਬੰਦ ਕਰ ਦਈਏ ਹੁਣ।
ਬੰਦ ਕਰ ਕਰਾ ਉਹਦੇ ਕਰੇਗਾ।
ਬਸ ਬਾਹਲਾ ਹੋ ਗਿਆ।
ਪਹਿਲਾਂ 100 ਉਹਨੂੰ ਗੋਲੀ ਗੱਪਾ ਖਵਾ ਕੇ ਹੱਲਣ ਜੋਗਰਾ ਕਰਦਾ ਕਰਿਆ।
ਆਪਾਂ ਤਾਂ ਬਸ ਐਂ ਹੀ ਕਰਨਾਗਾ, ਕਿਤੇ ਲਾਤਾ ਬੰਨਾ, ਕਿਤੇ ਤੋੜਤਾ, ਕਿਤੇ ਲਾਤਾ, ਕਿਤੇ ਤੋੜਤਾ, ਬਸ ਐਂ ਦਿਨ ਕੱਢ ਲਾਂਗੇ।
ਕੀ ਇਹਨਾਂ ਜਿੰਦ ਨਹੀਂ ਜਾਣ ਨਹੀਂ ਕੀ ਬੰਨੇ ਮਾਰਨਗੇ, ਨੱਕਾ ਮਰੂਗਾ, ਲੱਲਰ ਲਾਊਗਾ ਇਹ। ਐਵੇਂ ਤਾਂ 10,000 ਰੁਪਇਆ ਬਚਾਤਾ ਮੇਰਾ ਇਹਦੇ ਚ।
ਉਹ ਕਿਧਰੇ ਨਹੀਂ ਜਾਂਦੇ 10,000 ਪੈਸਿਆਂ ਦਾ ਨਹੀਂ ਟੈਨਸ਼ਨ ਲਈ ਹੁੰਦੀ, ਪੈਸੇ ਆਈ ਮਰੂ ਮਰੂ ਕਰਦੇ ਮਰ ਜਾਏਗਾ ਤੂੰ।
ਉਹ ਯਾਰ ਕਾਹਦਾ ਇਹ ਹੱਥ ਪੈਰ ਇਹਦੇ ਕਾਹਦੇ ਨਾਲ ਗਰੀਬ ਆ ਇਹ? ਕਾਹਦੇ ਨਾਲ ਗਰੀਬ ਆ ਇਹ? ਹੱਥ ਪੈਰ ਜਿਹਨਾਂ ਦੇ ਕੰਮ ਕਰੇ।
ਮੇਰੇ ਤਾਂ ਯਾਰ ਸੱਟ ਵੱਜੀ ਹੋਈ ਆ ਬਈ, ਮੈਂ ਸਿੱਧੀ ਗੱਲ, ਆਪਣੇ ਤਾਂ ਸੱਟ ਵੱਜੀ ਹੋਈ ਆ, ਆਪਾਂ ਤੋਂ ਤੇਜ਼ ਕੰਮ ਹੁੰਦਾ ਨਹੀਂ।
ਲੈ ਟੂਈ ਦੇ ਉਹਦੀ।